ਆ ਲਓ ਭਾਜੀ ਚਾਹ।
ਲਿਆ ਭਾਬੀ, ਮੈਂ ਤਾਂ ਕਦ ਦਾ ਦੇਖ ਰਿਹਾ, ਮੈਂ ਕਿਹਾ ਚਾਹ ਲੈ ਕੇ ਆਊਗੀ। ਬਹਿ ਜਾ ਭਾਬੀ।
ਨਾ ਬਸ, ਮੈਂ ਕੰਮ ਕਰਨਾ ਵਾ।
ਉਹ ਕੋਈ ਨਹੀਂ ਭਾਬੀ, ਮੈਂ ਕਰਾ ਦੂੰਗਾ ਤੇਰੇ ਨਾਲ ਕੰਮ। ਕੰਮ ਦੀ ਕਿਹੜੀ ਗੱਲ ਐ?
ਚੱਲ ਠੀਕ ਆ ਫਿਰ ਤਾਂ, ਜੇ ਕੰਮ ਕਰਾ ਦੇਗਾ ਤਾਂ।
ਭਾਬੀ। ਦਿਨੋਂ ਦਿਨ ਨਿਖਰਦੀ ਜਾਨੀ ਐ, ਕੀ ਖਾਨੀ ਐ?
ਜੇਠਾ, ਤੂੰ ਵੀ ਮਜ਼ਾਕ ਕਰਨੋਂ ਹਟਦਾ ਨਹੀਂ। ਜਿਹੜੀਆਂ ਦੋ ਰੋਟੀਆਂ ਤੈਨੂੰ ਦਿੰਨੇ ਆ, ਉਹੀ ਦੋ ਰੋਟੀਆਂ ਅਸੀਂ ਖਾਂਦੇ ਆ। ਹੋਰ ਕੀ ਖਾਣਾ?
ਭਾਬੀ, ਮਜ਼ਾਕ ਕਰਾਂ ਕਿਉਂ ਨਾ, 20 ਸਾਲ ਲਾ ਕੇ ਆਇਆ ਆਸਾਰਾਮ ਦੇ ਡੇਰੇ 'ਚ।
ਹੋਰ ਵੀ ਕੁਛ ਸਿੱਖ ਲੈਂਦਾ, ਜੇ ਉੱਥੇ ਨਾ ਜਾਂਦਾ ਤੇਰੀ ਜ਼ਿੰਦਗੀ ਬਣ ਜਾਂਦੀ। ਹੁਣ ਤੁਰਿਆ ਫਿਰਿਆ ਈ।
ਜ਼ਿੰਦਗੀ ਤਾਂ ਭਾਬੀ ਬਣੇ ਜਾਣੀ ਸੀ, ਪਰ ਉੱਥੇ ਵੀ ਨਾ ਇੰਨੀਆਂ ਇੰਨੀਆਂ ਸੋਹਣੀਆਂ ਤੀਵੀਆਂ ਹੁੰਦੀਆਂ ਤੀਆਂ।
ਚੱਲ ਠੀਕ ਹੈ, ਮੈਂ ਕੰਮ ਕਰਦੀ ਆ।
ਉਹ ਕੋਈ ਨਹੀਂ ਭਾਬੀ, ਲੈ ਦੇਖ, ਬਹਿ ਵੀ ਜਾਇਆ ਕਰ ਬਿੰਦ।
ਤੂੰ ਅੱਜ ਖੇਤ ਉਹਦੇ ਨਾਲ ਚੱਲ ਜਾਂਦਾ।
ਲੈ, ਉਹਦੇ ਨਾਲ ਕੀ ਕਰਦਾ ਜਾ ਕੇ?
ਨਹੀਂ, ਉਹ ਕਹਿੰਦਾ ਸੀਗਾ, ਕਹਿੰਦਾ ਕੰਮ 'ਚ ਚੱਲ ਮਾੜਾ ਮੋਟਾ ਨਾਲ ਕੰਮ ਕਰਵਾ ਦੂਗਾ, ਮੇਰੇ ਹੱਥ ਵਟਾ ਦੂਗਾ। ਚੱਲ ਉਹਨੂੰ ਵੀ ਸੁੱਖ ਸਹਾਰਾ ਹੋ ਜਾਊਗਾ ਵੀ ਹੁਣ ਵਿਚਾਰਾ ਇਕੱਲਾ ਸੀ।
ਉਹ ਭਾਬੀ, ਹੌਲੀ ਹੌਲੀ ਸਿੱਖੂਗਾ, ਮੈਂ ਕਿਹੜਾ ਕੰਮ ਕਰਿਆ? ਮੈਂ ਤਾਂ ਉੱਥੇ ਬੇਲੀਆਂ ਖਾਧੀਆਂ ਨੇ ਡੇਰੇ 'ਚ।
ਤੇ ਉੱਥੇ ਬੇਲੀਆਂ ਖਾਧੀਆਂ ਹੋਣਗੀਆਂ, ਪਰ ਇੱਥੇ ਘਰੇ ਨਹੀਂ ਚੱਲਣਾ ਹੈਗਾ।
ਪੈ ਜੂਗੀ ਆਦਤ ਭਾਬੀ ਹੌਲੀ ਹੌਲੀ। ਨਾਲੇ ਹੁਣ ਸੋਚਿਆ ਕੁਛ ਉਹ ਗੱਲ ਤੇ ਕਰੀਏ ਗੌਰ? ਕਰਾ ਦੇ ਹੁਣ ਤਾਂ।
ਪਹਿਲਾਂ ਕੰਮ ਧੰਦੇ ਲੱਗ, ਐਵੇਂ ਨਹੀਂ ਕੋਈ ਆਉਣ ਵਾਲੀ ਹੈਗੀ।
ਆਉਣ ਨੂੰ ਕੀ ਆ ਭਾਬੀ, ਸਭ ਕੁਝ ਕਰ ਲੈਂਦੀਆਂ ਨੇ ਤੀਵੀਆਂ, ਉਹਦੀ ਮਾਰਦੀਆਂ ਨੇ ਮਿੱਠੇ ਪੋਚੇ, ਚੱਲ।
ਤੇ ਮਿੱਠੇ ਪੋਚੇ ਮਾਰ ਕੇ ਮੈਂ ਇੱਥੇ ਬਸਾ ਕੇ ਧਰ ਦੂੰਗੀ, ਉਦੋਂ ਬਾਅਦ ਚ ਮੇਰੇ ਵਰਗੇ ਨੂੰ ਸਾਰੀ ਉਮਰ ਕਲੰਕ ਲੱਗ ਜੂਗਾ। ਮੈਂ ਨਹੀਂ ਕੁਛ ਕਰਦੀ ਹੈਗੀ, ਛੱਡ ਪਰੇ, ਰਹਿਣ ਦੇ ਤੂੰ।
ਲੈ।
ਕਿਵੇਂ ਮੋਬਾਈਲ ਜਿਹਾ ਦੇਖੀ ਜਾਨੀ ਆ?
ਕੁਛ ਨਹੀਂ, ਊਈਂ ਬੈਠੀ ਸੀਗੀ ਵਿਹਲੀ। ਕੀ ਹੋ ਗਿਆ?
ਕੁਛ ਨਹੀਂ ਯਾਰ, ਬਸ ਬਾਈ ਤੋਂ ਅੱਕਿਆ ਪਿਆ ਮੈਂ ਤਾਂ ਆਪ।
ਕੀ ਹੁਣ ਕੁਛ ਕਿਹਾ?
ਕਹਿਣਾ ਕੀ, ਉਹੀ ਗੱਲਾਂ ਜਵਾਕਾਂ ਵਾਲੀਆਂ। ਮੈਨੂੰ ਘਰੇ ਛੱਡ ਕੇ ਆਪ ਖੇਤ ਵਗ ਗਿਆ, ਮੇਰੇ ਨਾਲ ਬਹਿ ਕੇ ਗੱਲਾਂ ਮਾਰ ਲੈਂਦਾ 10 ਮਿੰਟ।
ਇਹ ਗੱਲਾਂ ਮੈਨੂੰ ਵੀ ਕਹਿੰਦਾ ਸੀ। ਮੈਂ ਤਾਂ ਕਹਿਤਾ, ਮੈਂ ਕਿਹਾ ਤੇਰਾ ਵਿਹਲੇ ਦਾ ਸਰਦਾ ਭਾਈ, ਸਾਡਾ ਨਹੀਂ ਸਰਦਾ ਹੈਗਾ। ਸਮਾਨ ਵੀ ਲਿਆਉਣਾ ਹੁੰਦਾ, ਮੈਂ ਕਿਹਾ ਘਰੇ ਰੋਟੀ ਪਾਣੀ ਦਾ ਵੀ ਦੇਖਣਾ ਵਾ, ਬਿੱਲ ਇੰਨਾ ਆਇਆ ਪਿਆ, ਉਹ ਵੀ ਭਰਾਉਣਾ ਵਾ।
ਉਹੀ ਤਾਂ ਗੱਲ ਆ ਵੀ ਤੂੰ ਤਾਂ ਵਿਹਲਾ ਰਹਿਣ ਗਿੱਝਿਆ, ਸਾਡਾ ਟਾਈਮ ਪਾਸ ਕਿਵੇਂ ਹੋਊਗਾ?
ਹਾਂ, ਇਹਦਾ ਹੁੰਦਾ ਨਾ ਤਾਂ ਕਰਕੇ ਕਹਿੰਦਾ ਇਹ।
ਹੋਰ ਤਾਂ ਨਹੀਂ ਕੁਛ ਬੋਲਿਆ?
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਗੋਪੀ, ਹੋਰ ਠੀਕ ਹੈ?
ਹਾਂ ਵਧੀਆ। ਆ ਜੈਲੇ ਕੇ ਬਾੜੇ 'ਚ ਕੀ ਕਰਦੀ ਸੀ?
ਉਹ ਤਾਂ ਮੈਂ ਪਾਥੀਆਂ ਜਿਹੀਆਂ ਪੁੱਛੀਆਂ ਤੀਆਂ, ਉਹ ਦੇਖਣ ਗਈ ਤੀ ਵੀ ਹੈਗੀਆਂ ਨੇ, ਮੈਂ ਚੱਲ ਲੈ ਜੂੰਗੀ, ਲੋੜ ਪੈਂਦੀ ਰਹਿੰਦੀ ਹੈਗੀ।
ਅੱਛਾ, ਜੈਲੇ ਨੇ ਦੇਤੀਆਂ ਪਾਥੀਆਂ ਫਿਰ?
ਨਾ, ਹਜੇ ਲੈ ਕੇ ਜਾਊਂਗੀ ਚੱਕ ਕੇ, ਹਜੇ ਤਾਂ ਪੁੱਛ ਕੇ ਆਈ ਆਂਗੀ।
ਅੱਛਾ ਅੱਛਾ।
ਹਾਂ, ਤੂੰ ਦੱਸ, ਤੂੰ ਕਿੱਧਰ ਜਾਂਦਾ ਤੀਗਾ?
ਮੈਂ ਵੀ ਬਸ ਲੰਘ ਰਿਹਾ ਸੀ।
ਅੱਛਾ।
ਮੈਂ ਕਿਹਾ ਦੇਖਣਾ ਸੀ ਚੱਲ ਕੀ ਰਿਹਾ ਇੱਧਰ।
ਨਾ, ਚੱਲਣ ਨੂੰ ਕੀ ਚੱਲਣਾਗਾ, ਤੂੰ ਤਾਂ ਹੋਰ ਹੀ ਕੁਛ ਸੋਚਣ ਬਹਿ ਜਾਂਦਾ ਹੈਗਾ। ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਮੈਂ ਤਾਂ ਪਾਥੀਆਂ ਪੁੱਛਣ ਗਈ ਤੀਗੀ।
ਚੱਲ ਭਾਬੀ, ਤੂੰ ਤਾਂ ਖਾਣ ਨੂੰ ਪੈਣੀ ਆ, ਮੈਂ ਕੀ ਤੇਰੇ ਡਾਂਗ ਮਾਰਤੀ?
ਫਿਰ ਤੂੰ ਤਾਂ ਮੈਨੂੰ ਪੈਰੋਂ ਕੱਢ ਦੇਂਗਾ ਵੀ ਹਾਂ ਭਾਬੀ ਕੁਛ ਕਹੇ, ਮੈਂ ਕਹਾਂ ਗੱਲਾਂ ਬਣਾਵਾਂ। ਇਹੀ ਤਾਂ ਗੱਲਾਂ ਨੇ ਤੇਰੇ ਕੋਲ, ਤਾਂ ਹੀ ਤਾਂ ਮੈਨੂੰ ਰੋਕ ਲਿਆ ਜਾਂਦੀ ਨੂੰ।
ਲੈ ਮੈਂ ਕੀ ਕਹਿ ਤਾ? ਲੈ ਭਾਬੀ, ਤੂੰ ਤਾਂ ਐਵੇਂ ਹੀ ਰੌਲਾ ਪਾ।
ਫਿਰ ਤੂੰ ਗੱਲਾਂ ਕਿਹੜੀਆਂ ਕਰਦਾਂਗਾ ਵੀ ਦੇਤੀਆਂ ਪਾਥੀਆਂ ਨੇ? ਜਿਹੜੀ ਗੱਲ ਹੈਗੀ ਤੀ ਮੈਂ ਤੈਨੂੰ ਦੱਸਤੀ, ਪਾਥੀਆਂ ਪੁੱਛ ਕੇ ਆਈ ਆਂ, ਮੈਂ ਲੈ ਜੂੰਗੀ ਚੱਕ ਕੇ। ਹੁਣ ਬੰਦੇ ਹੀ ਬੰਦੇ ਕੋਲ ਜਾਂਦਾ ਕੰਮ। ਹੁਣ ਚੱਲ ਇਹਨਾਂ ਦੀ ਬਹੂ ਘੱਟ ਆਉਂਦੀ ਆ ਬਾੜੇ 'ਚ, ਇਹੀ ਹੁੰਦਾਗਾ, ਮੈਂ ਇਹਨੂੰ ਪੁੱਛ ਲਈ ਆ।
ਚੱਲ ਠੀਕ ਹੈ।
ਹਾਂ, ਚੱਲ ਮੈਂ ਤਾਂ ਕੰਮ ਕਰਨੇ ਨੇ ਘਰੇ ਜਾ ਕੇ। ਜਾ ਵਗ ਜਾ।
ਠੀਕ ਹੈ ਭਾਬੀ, ਫਿਰ ਮਿਲਦੇ ਆ।
ਹਾਂ ਚੰਗਾ। ਲੈ ਦੇਖ ਲੈ ਕਿਵੇਂ ਸਵਾਦ ਲੈਂਦਾ ਗੱਲਾਂ ਦਾ। ਕੋਈ ਨਾ, ਤੂੰ ਨਹੀਂ ਜਿੱਤ ਸਕਦਾ ਮੈਥੋਂ। ਤੀਵੀਆਂ 'ਚ 365 ਚਲਿੱਤਰ ਹੁੰਦੇ ਨੇ, ਮੇਰੇ 'ਚ ਵੀ 366 ਨੇ। ਤੂੰ ਕੱਢ ਲੇਗਾ ਮੈਨੂੰ ਪੈਰੋਂ, ਵੱਡਾ ਚਲਾਕ।